ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪ ਸਾਰਿਆਂ ਨੂੰ ਇੱਕ ਬਨਾਰਸ ਦੀ ਸਾਖੀ ਸੁਣਾ ਰਹੀ ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਕਿ ਉਹਨਾਂ ਨੇ ਗੰਗਾ ਕਿਉਂ ਪ੍ਰਗਟ ਕੀਤੀ ਭਾਈ ਕਲਿਆਣ ਮੱਲ ਜੀ ਦੇ ਘਰ। ਗੁਰੂ ਤੇਗ ਬਹਾਦਰ ਜੀ ਪੰਜਾਬ ਤੋਂ ਮਾਤਾ ਗੁਜਰੀ, ਮਾਤਾ ਨਾਨਕੀ ਜੀ ਦੇ ਨਾਲ ਦਿੱਲੀ, ਆਗਰਾ ਹੁੰਦੇ ਹੋਏ ਇਲਾਹਾਬਾਦ ਪਹੁੰਚੇ। ਉੱਥੇ ਰੋਜ਼ ਸੰਗਤਾਂ ਆਂਦੀਆਂ। ਮਸੰਦ ਜਵੇਰੀ ਲਾਲ ਜੀ ਉੱਥੇ ਹੁੰਦੇ ਸੀ ਤੇ ਪਹਿਲਾਂ ਤੋਂ ਸੰਗਤ ਜਾਣਦੀ ਸੀ ਗੁਰੂ ਤੇਗ ਬਹਾਦਰ ਜੀ ਨੂੰ, ਹੁਣ ਮਿਲ ਕੇ ਨਿਹਾਲ ਹੋ ਰਹੀ ਸੀ। ਉੱਥੇ ਬਨਾਰਸ ਵਿੱਚ ਭਾਈ ਕਲਿਆਣ ਮੱਲ ਜੀ ਨੂੰ ਜਦ ਪਤਾ ਚੱਲਿਆ ਕਿ ਗੁਰੂ ਤੇਗ ਬਹਾਦਰ ਜੀ ਇਲਾਹਾਬਾਦ ਆਏ ਹੋਏ, ਤੇ ਉਹਨੂੰ ਲੱਗੇ ਕਿ ਮੈਂ ਨਹੀਂ ਮਿਲ ਪਾ ਰਿਹਾ, ਮੇਰੀ 110 ਸਾਲ ਦੀ ਉਮਰ ਹੈ। ਤੇ ਉਸਨੇ ਪਿਆਰ ਵਿੱਚ ਭਿੱਜ ਕੇ ਗੁਰੂ ਜੀ ਨੂੰ ਯਾਦ ਕੀਤਾ, ਅਰਦਾਸ ਕੀਤੀ, ਗੁਰੂ ਜੀ ਤੁਸੀਂ ਬਨਾਰਸ ਆਓ, ਮੇਰੇ ਘਰ ਆਓ, ਮੇਰੇ ਨਾਲ ਰਹੋ ਕਿ ਮੈਂ ਤੁਹਾਡੇ ਦਰਸ਼ਨ ਕਰ ਸਕਾਂ। ਫਿਰ ਗੁਰੂ ਜੀ ਬਨਾਰਸ ਪਹੁੰਚੇ, ਭਾਈ ਕਲਿਆਣ ਮੱਲ ਜੀ ਦੇ ਘਰ ਪਹੁੰਚੇ ਤੇ ਜਿੱਥੇ ਉਹ ਰਹਿੰਦਾ ਸੀ, ਹੁਣ ਉੱਥੇ ਗੁਰਦੁਆਰਾ ਸੁਸ਼ੋਭਿਤ ਹੈ, ਗੁਰਦੁਆਰਾ ਬੜੀ ਸੰਗਤ। ਤੇ ਬਾਅਦ ਵਿੱਚ ਮੈਂ ਦੱਸਾਂਗੀ ਕਿ ਇਹ ਨਾਂ ਉੱਥੇ ਕਿਉਂ ਰੱਖਿਆ ਗਿਆ। ਤੇ ਗੁਰੂ ਜੀ ਉੱਥੇ ਰੋਜ਼ ਤਪ ਕਰਦੇ ਤੇ ਇੱਕ ਦਿਨ ਭਾਈ ਕਲਿਆਣ ਮੱਲ ਜੀ ਕਹਿੰਦੇ, ਚਲੋ ਗੁਰੂ ਸਾਹਿਬ, ਮੈਂ ਤੁਹਾਨੂੰ ਗੰਗਾ ਇਸ਼ਨਾਨ ਕਰਾ ਕੇ ਲਿਆਵਾਂ। ਤੇ ਗੁਰੂ ਜੀ ਕਹਿੰਦੇ, ਉੱਥੇ ਕੀ ਕਰਨਾ ਹੈ? ਕਹਿੰਦੇ, ਉੱਥੇ ਸਾਰੇ ਪਾਪ ਧੁਲ ਜਾਣਗੇ। ਅੱਜ ਬੜਾ ਹੀ ਸ਼ੁਭ ਦਿਨ ਹੈ ਤੇ ਦੂਰੋਂ ਦੂਰੋਂ ਸੰਗਤਾਂ ਆ ਰਹੀਆਂ ਇਸ਼ਨਾਨ ਕਰਨ ਲਈ, ਅਸੀਂ ਵੀ ਚੱਲਦੇ ਹਾਂ। ਗੁਰੂ ਜੀ ਕਹਿੰਦੇ, ਜਿਹੜਾ ਨਾਮ ਸਿਮਰਨ ਕਰ ਰਹੇ ਹਾਂ, ਇਸ ਤੋਂ ਉੱਪਰ ਕੁਛ ਨਹੀਂ। ਜੋ ਨਾਮ ਜਪੇਗਾ, ਉਹਦੇ ਸਾਰੇ ਪਾਪ ਧੁਲ ਜਾਣਗੇ, ਉਹਦੇ ਅੰਗ ਸੰਗ ਹਮੇਸ਼ਾ ਰੱਬ ਰਹੇਗਾ। ਪਰ ਭਾਈ ਕਲਿਆਣ ਮੱਲ ਜੀ ਨੂੰ ਵਿਸ਼ਵਾਸ ਨਹੀਂ ਹੋਇਆ। ਫਿਰ ਗੁਰੂ ਜੀ ਨੇ ਕਿਹਾ, ਤੁਹਾਡੀ ਇੰਨੀ ਹੀ ਜਿੱਦ ਹੈ ਤਾਂ ਅਸੀਂ ਗੰਗਾ ਨੂੰ ਇੱਥੇ ਬੁਲਾ ਲੈਂਦੇ ਹਾਂ। ਤੁਸੀਂ ਉਹ ਸਾਹਮਣੇ ਜਿਹੜਾ ਪੱਥਰ ਪਿਆ, ਉਹ ਪੱਥਰ ਚੁੱਕੋ। ਜਿਸ ਤਰ੍ਹਾਂ ਹੀ ਭਾਈ ਕਲਿਆਣ ਮੱਲ ਜੀ ਨੇ ਪੱਥਰ ਚੁੱਕਿਆ, ਇੱਕਦਮ ਗੰਗਾ ਉੱਥੋਂ ਫੁੱਟੀ ਤੇ ਉਸ ਜਗ੍ਹਾ ਨੂੰ ਬੌਲੀ ਗੰਗਾ ਪ੍ਰਗਟ ਆਖਦੇ ਨੇ, ਜੋ ਹੁਣ ਵੀ ਹੈ ਤੇ ਉੱਥੇ ਹੁਣ ਵੀ ਗੰਗਾ ਬਹਿੰਦੀ ਹੈ। ਤੇ ਉਸ ਗੁਰਦੁਆਰੇ 'ਚ ਗੁਰੂ ਸਾਹਿਬ ਜੀ ਦੇ ਸ਼ਸਤਰ, ਗੁਰੂ ਸਾਹਿਬ ਜੀ ਦੇ ਵੇਸ਼ਭੂਸ਼ਾਵਾਂ ਵੀ ਹੈਗੀਆਂ, ਹੁਕਮਨਾਮੇ ਵੀ ਹੈਗੇ। ਬਾਅਦ ਵਿੱਚ ਗੁਰੂ ਗੋਬਿੰਦ ਰਾਏ ਜੀ ਵੀ ਪਟਨਾ ਸਾਹਿਬ ਤੋਂ ਇੱਥੇ ਆਏ ਪੰਜਾਬ ਜਾਣ ਦੇ ਸਮੇਂ। ਉੱਥੇ ਗੁਰੂ ਤੇਗ ਬਹਾਦਰ ਜੀ ਤੇ ਬਾਲ ਗੋਬਿੰਦ ਰਾਏ ਜੀ ਦੇ ਵੀ ਜੋੜੇ ਸੁਸ਼ੋਭਿਤ ਹੈਗੇ, ਜੋ ਤੁਸੀਂ ਇਸ ਫੋਟੋ ਵਿੱਚ ਦਰਸ਼ਨ ਕਰ ਰਹੇ ਹੋ। ਤੇ ਇੱਥੇ ਇੰਨੀ ਸੰਗਤ ਆਣੀ ਸ਼ੁਰੂ ਹੋ ਗਈ, ਸਭ ਦਾ ਵਿਸ਼ਵਾਸ ਹੋ ਗਿਆ ਗੁਰੂ ਸਾਹਿਬ ਤੇ, ਗੰਗਾ ਤੋਂ ਵੱਧ ਪਾਵਰ ਹੈ ਗੁਰੂ ਜੀ ਵਿੱਚ। ਤੇ ਉਸ ਜਗ੍ਹਾ ਦਾ ਨਾਂ ਬੜੀ ਸੰਗਤ ਪੈ ਗਿਆ।